ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj pb 30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇਵਾਲਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ HF ਵੈੜ ਵਿਕਾਊ ਆ ਇਹ ਦੇਖ ਰਹੇ ਹੋ। ਤੀਜਾ ਸੂਆ ਸੂਣਾ, ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਚੰਗੇ ਪਸ਼ੂ ਖਰੀਦ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਲੈਣੇ ਆ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ। ਮਹਿੰਦਰ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
94172
94172 06089।
06089।
ਤੇ ਗਾਂ ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਹੈ।
ਤੇ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜੇ ਸੂਏ ਸੂਗੀ ਜੀ।
ਤੀਜੇ ਸੂਏ। ਤੇ ਸੀਮਨ ਕਿਹੜਾ ਲੱਗਿਆ ਜੀ ਇਹਦੇ?
ਉਹ ਲਵਾਇਆ ਤਾਂ ਵੱਛੀ ਵਾਲਾ ਜੀ।
ਵੱਛੀ ਵਾਲਾ ਸੈਕਸਡ ਸੀਮਨ। ਤੇ ਕਿੰਨੇ ਕੁ ਦਿਨ ਲਊਗੀ ਜੀ ਇਹ?
ਇਹ 10 ਦਿਨ ਲੱਗੂਗੀ ਮੇਰੇ ਹਿਸਾਬ ਨਾਲ।
10 ਦਿਨ। ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ ਬਾਈ ਜੀ ਇਹਨੇ?
ਇੱਕ ਡੰਗ ਦਾ 12 ਲੀਟਰ ਕੱਢਿਆ ਜੀ।
ਇੱਕ ਡੰਗ ਦਾ 12 ਲੀਟਰ ਤੇ ਦੋਵਾਂ ਟਾਈਮਾਂ ਦਾ 24 ਲੀਟਰ ਦੁੱਧ। ਲਓ ਵੀ, ਕੱਦ ਕਾਠ ਵਾਲੀ ਵਹਿੜ ਆ, ਸੋਹਣੀ ਸੁਨੱਖੀ ਆ, ਤੀਜੇ ਸੂਏ ਵਾਸਤੇ ਇਹ ਗੱਭਣ ਆ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਮੱਖੀ ਚੀਨੀ ਰੰਗ ਆ, ਸੋਹਣਾ ਮੂੰਹ ਮੱਥਾ ਹੈ ਤੇ ਥਣ ਹਵਾਨਾ ਕਰਮਾਂ ਵਾਲੀ ਦਾ ਉਦੋਂ ਵੀ ਚੰਗਾ। ਬਾ ਕਮਾਲ ਆ ਦੋਸਤੋ, ਦੇਖ ਸਕਦੇ ਆ ਤੁਸੀਂ ਥਣ ਹਵਾਨਾ। ਵਿਰਲ ਚੰਗੀ ਆ, ਥਣ ਵਿਰਲ ਤੇ ਲੱਗਿਆ, ਸੋਹਣਾ ਥਣ ਆ ਮੁੱਠੀ ਦੀ ਚੁਆਈ ਵਾਲਾ। ਇਧਰ ਮਿਲਕ ਵੇਨ ਵੀ ਚੰਗੀ ਆ ਦੋਸਤੋ, ਚੰਗੇ ਦੁੱਧ ਵਾਲੀਆਂ ਗਾਈਆਂ ਦੇ ਤਕਰੀਬਨ ਵੇਖਣ ਨੂੰ ਮਿਲਦੀ ਆ। ਦੂਜੇ ਪਾਸੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਦਿਖਾਉਣੇ ਆ, ਹਵਾਨੇ ਦੀ ਢਿੱਲ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ, ਤੋੜ ਕੇ ਵੀ ਵਿਖਾਵਾਂਗੇ। ਆਹ ਢਿੱਲ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਸਲੱਗ ਬਹੁਤ ਆ ਦੋਸਤੋ, ਕਰਮਾਂ ਵਾਲੀ ਆ, ਦੇਖ ਸਕਦੇ ਹੋ ਤੁਸੀਂ, ਹਿਲਦੀ ਨਹੀਂ, ਮੈਂ ਹੱਥ ਮਾਰ ਰਿਹਾ, ਬਹੁਤ ਸੀਲ ਸਲੱਗ ਆ। ਹਵਾਨਾ ਬਿਲਕੁਲ ਪੱਧਰਾ ਤੇ ਸਾਰਾ ਭਰਨਾ ਇਹਨੇ, ਉੱਪਰ ਤੱਕ ਹਵਾਨਾ ਬਣਾਊਗੀ, ਬਿਲਕੁਲ ਸੇਮ ਸਾਈਜ਼ ਆ ਦੋਸਤੋ। ਮਿਲਕ ਵੇਨ ਇੱਧਰ ਵੀ ਚੰਗੀ ਆ, ਸੋਹਣਾ ਥਣ ਹਵਾਨਾ ਹੈ, ਮੋਟਾ ਮੋਟਾ ਥਣ ਲੱਗਾ, ਵਿਰਲਾ ਵੀ ਚੰਗਾ ਦੋਸਤੋ ਤੇ ਸੈਕਸਡ ਸੀਮਨ ਲੱਗਿਆ, ਘਰੇਲੂ ਪਰਿਵਾਰ ਕੋਲੇ ਆ, ਜ਼ਿਮੀਂਦਾਰ ਪਰਿਵਾਰ ਆ ਦੋਸਤੋ। ਰੀੜ੍ਹ ਦੀ ਹੱਡੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਗਾਜਰ ਵਰਗੀ ਸਿੱਧੀ ਆ। ਤੋਰ ਕੇ ਤੁਹਾਨੂੰ ਵਿਖਾਵਾਂਗੇ, ਤੋਰ ਦਿਓ ਬਾਈ ਜੀ। ਤੋਰਦਿਆਂ ਤੋਂ ਦੋਸਤੋ ਤੁਹਾਨੂੰ ਸਾਰੀ ਜੱਜਮੈਂਟ ਆ ਜਾਣੀ ਚਾਹੀਦੀ ਆ। ਅਗਲੇ ਪਾਸੇ ਨੂੰ ਹਵਾਨਾ ਬਹੁਤ ਜ਼ਿਆਦਾ ਆ ਤੇ ਮਗਰਲੇ ਪਾਸੇ ਨੂੰ ਵੀ ਉਸੇ ਤਰ੍ਹਾਂ ਸੋਹਣੀ ਝੋਲੀ ਆ ਹਵਾਨੇ ਦੀ ਤੇ ਢਿੱਲ ਦੋਸਤੋ ਇਹਨੇ ਸਾਰੀ ਭਰਨੀ ਆ। ਲੈ ਚਲੋ ਬਾਈ, ਇੱਕ ਗੇੜਾ ਮਾੜਾ ਜਿਹਾ ਹੋਰ ਕਢਾ ਲਿਓ।
10 ਦਿਨ ਸੂਣ ਚ ਬਾਈ ਕਹਿੰਦਾ ਵੀ ਬਾਕੀ ਆ, 10 ਦਿਨਾਂ ਦੇ ਅੱਗੇ ਪਿੱਛੇ ਵੀ ਹੋ ਸਕਦੇ ਕੋਈ ਇੱਕ ਅੱਧਾ ਦਿਨ, ਤੇ ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਚੁੱਕ ਖਿੱਚੋ, ਕਣੀਆਂ ਆ ਗਈਆਂ ਇਸ ਕਰਕੇ ਤੁਰਦੀ ਨਹੀਂ ਹੁਣ ਇਹ। ਚੱਲ ਅੰਦਰ ਨੂੰ ਤਾਂ ਤੁਰੂਗੀ ਨਾ, ਚੱਲ ਲੈ ਚੱਲ ਮੋੜ ਕੇ। ਬਹੁਤ ਸੀਲ ਸਲਾਗਾ ਜੀ, ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਗਾਂ ਪਸੰਦ ਆਊਗੀ। ਬੰਦ ਹੋਈ। ਹਾਂਜੀ ਬਾਈ ਜੀ, ਕੀ ਮੁੱਲ ਕੀਤਾ ਇਹਦਾ ਜੀ?
ਇਹਦਾ 1,60,000।
1,60,000 ਚੋਂ ਮਾਣ ਤਾਨ ਹੋ ਜਾਊਗਾ ਜੀ?
ਮਾੜਾ ਮੋਟਾ ਹੀ ਹੋਊਗਾ।
ਲਓ ਵੀ ਮਿੱਤਰੋ, 1,60,000 ਮੁੱਲ ਮੰਗਿਆ, ਕੋਈ ਮੁੱਲ ਫਿਕਸ ਨਹੀਂ ਹੁੰਦਾਗਾ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਭਰਾ ਨੂੰ ਇਹ ਵਹਿੜ ਪਸੰਦ ਆ ਦੋਸਤੋ, ਤੀਜੇ ਸੂਏ ਸੂਣਾ ਇਹ, 24 ਲੀਟਰ ਦੁੱਧ ਕੱਢਿਆ, ਚੰਗੀ ਗਾਂ ਦੋਸਤੋ, ਰਾਜੀ ਪਲੀ ਚੰਗੀ ਆ। ਸਾਰੀ ਡਿਟੇਲ ਆਪਾਂ ਲੈ ਲਈ ਆ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ, ਤੇ ਕਮੈਂਟ ਕਰਕੇ ਦੱਸਿਓ ਵੈੜ ਕਿੱਦਾਂ ਦੀ ਲੱਗੀ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਦੋਸਤੋ। ਧੰਨਵਾਦ।